ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਆਪਣੇ ਕੈਂਪ ਨੂੰ 104 ਦਿਨ ਹੋ ਗਏ। ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸੋਹਣਾ ਕੰਮ ਚੱਲ ਰਿਹਾ ਹੈ। ਪਿੰਡ ਦਾ ਵੀ ਪੂਰਾ ਸਹਿਯੋਗ ਹੈ, ਬੱਚਿਆਂ ਦਾ ਵੀ ਪੂਰਾ ਸਹਿਯੋਗ ਹੈ। ਪੂਰਾ ਕਹਿਣੇ 'ਚ ਰਹਿੰਦੇ ਆ ਬੱਚੇ ਸਾਡੇ, ਬਹੁਤ ਵਧੀਆ ਐਕਸਰਸਾਈਜ਼ ਕਰਦੇ ਆ। ਤਾਂ ਇਸੇ ਤਰ੍ਹਾਂ ਪਿੰਡ ਨੂੰ ਬੇਨਤੀ ਹੈ ਕਿ ਕੈਂਪ ਦੀ ਵੱਧ ਤੋਂ ਵੱਧ ਸਪੋਰਟ ਕਰੋ, ਜਿਸ ਤਰ੍ਹਾਂ ਸਾਡੇ ਪਤਵੰਤੇ ਸੱਜਣ ਕਰ ਰਹੇ ਆ। ਜਿਵੇਂ ਕਿ ਇੱਥੇ ਵਧੀਆ ਰੀਤ ਹੈਗੀ ਸਾਰੇ ਪਲੇਅਰਾਂ ਵੱਲੋਂ, ਤੇ ਚਾਹੇ ਉਹ ਘੱਟ ਐਕਸਰਸਾਈਜ਼ ਕਰਦਾ, ਚਾਹੇ ਉਹ ਤੋਂ ਘੱਟ ਆ ਜਾਂਦਾ, ਟਾਈਮ ਨਿਕਲਦਾ ਚਾਹੇ ਨਹੀਂ ਨਿਕਲਦਾ, ਚਾਹੇ ਉਹਨਾਂ ਦਾ ਕੋਈ ਬੱਚਾ ਆਉਂਦਾ ਹੈ, ਤਾਂ ਉਹਨਾਂ ਦੇ ਪਰਿਵਾਰ ਦੇ ਵਿੱਚ ਕਿਸੇ ਦਾ ਵੀ ਬਰਥਡੇ ਹੁੰਦਾ ਹੈ, ਤਾਂ ਉਹ ਇੱਥੇ ਗਰਾਊਂਡ ਦੇ ਵਿੱਚ ਹੀ ਸਾਂਝਾ ਕੀਤਾ ਜਾਂਦਾ ਬੱਚਿਆਂ ਨਾਲ। ਤਾਂ ਇਹ ਬਹੁਤ ਵੱਡੀ ਗੱਲ ਹੈ, ਕਲੈਪਿੰਗ ਕਰੋ ਵੀ ਇਸ ਗੱਲ ਤੇ ਸਾਰੇ। ਤਾਂ ਅੱਜ ਨਵੀ ਸਿੰਘ ਦਾ ਬਰਥਡੇ ਹੈ, ਜੋ ਕਿ ਜਸਵੀਰ ਸਿੰਘ ਫੌਜੀ ਦਾ ਬੇਟਾ ਹੈ। ਲਛਮਣ ਸਿੰਘ ਕੇ ਆਪਣੇ ਚਾਚਾ ਜੀ ਖੜੇ ਆ, ਲਛਮਣ ਸਿੰਘ ਦੇ ਪੋਤੇ ਦਾ ਬਰਥਡੇ ਹੈ ਚਾਚਾ ਜੀ ਦਾ। ਤਾਂ ਬਹੁਤ ਬਹੁਤ ਹੈਪੀ ਬਰਥਡੇ ਕਹਿੰਦੇ ਆ, ਕਲੈਪਿੰਗ ਕਰੋ ਇਹਨਾਂ ਵਾਸਤੇ। ਪਰਮਾਤਮਾ ਲੰਬੀ ਉਮਰ ਕਰੇ। ਜੋ ਬੱਚਿਆਂ ਨੂੰ ਡਾਈਟ ਹੈ, ਉਹ ਵੀ ਉਹਨਾਂ ਵੱਲੋਂ ਹੀ ਦਿੱਤੀ ਗਈ ਹੈ ਬਰਥਡੇ ਤੇ। ਤਾਂ ਕਈ ਵਾਰੀ ਲੋਕ ਕੀ ਕਰਦੇ ਆ, ਆਪਦੇ ਘਰੇ ਜਾਂ ਆਪਦੇ ਦੋਸਤਾਂ ਨਾਲ ਕੇਕ ਕੱਟ ਕੇ ਉਹਨਾਂ ਦੇ ਮੂੰਹ ਤੇ ਮਲ ਕੇ ਪੈਸੇ ਖਰਾਬ ਕਰਕੇ, ਜੋ ਕਿਸੇ ਕੰਮ ਨਹੀਂ, ਨਾ ਹੀ ਉਹ ਸਿਹਤ ਲਈ ਚੰਗਾ ਹੈਗਾ ਜੋ ਕੇਕ ਵਗੈਰਾ ਹੈਗਾ। ਤਾਂ ਕਲੱਬਾਂ 'ਚ ਬਹਿੰਦੇ ਆ, ਕੋਈ ਸ਼ਰਾਬਾਂ ਪੀਤੀਆਂ ਜਾਂਦੀਆਂ। ਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਵੀਰ ਇਹੋ ਜਿਹੀ ਸੋਚ ਰੱਖਦੇ ਆ ਕਿ ਜਿਹੜਾ ਆਪਣੇ ਬੱਚਿਆਂ ਦਾ ਜਾਂ ਆਪਦਾ ਬਰਥਡੇ ਗਰਾਊਂਡ 'ਚ ਆ ਕੇ ਮਨਾਉਂਦੇ ਆ। ਤਾਂ ਸਾਰੇ ਦੋਸਤਾਂ ਨੂੰ ਇਹੀ ਬੇਨਤੀ ਆ ਕਿ ਇਹ ਰੀਤ ਨੂੰ ਕਾਇਮ ਰੱਖੋ, ਬਹੁਤ ਵਧੀਆ ਰੀਤ ਆ ਇਹ। ਤਾਂ ਬਹੁਤ ਸਾਰੇ ਸੱਜਣ ਸਾਡੇ, ਜਿਵੇਂ ਸ਼ੁਰੂ ਕੀਤਾ ਬਾਈ ਪਹਿਲਾਂ ਬਾਈ ਅਮਨਦੀਪ ਕੰਪਿਊਟਰ, ਤਾਂ ਬਾਈ ਲੱਖੋ, ਤਾਂ ਬਾਈ ਭੱਲਾ ਜੀ, ਆਪਣੇ ਮਾਨੇ ਵਰਗੇ ਸਾਰੇ ਪੁਰਾਣੇ, ਗੁਰਮੀਤ ਵਰਗੇ, ਬਾਈ ਸੰਤੋਖ ਹੈ, ਤੇ ਬਾਈ ਬਿੱਲੀ ਆ, ਡਾਕਟਰ ਰੇਸ਼ਮ ਜੀ, ਸੱਤੂ ਬਾਈ, ਬਾਈ ਅਮਨਦੀਪ, ਡਾਕਟਰ ਖਾਨ ਜੀ, ਇਹ ਅੰਕਲ ਜੀ ਸਾਡੇ ਨਾਲ ਡੇਲੀ ਆਉਂਦੇ ਆ, ਹੈਲਪ ਕਰਾਉਂਦੇ। ਡਾਕਟਰ ਬਲਵੀਰ ਸਿੰਘ ਦੇ ਪਾਪਾ ਡੇਲੀ ਆਉਂਦੇ ਆ, ਸਾਡੇ ਨਾਲ ਹੈਲਪ ਕਰਾਉਂਦੇ ਆ। ਤਾਂ ਲਛਮਣ ਸਿੰਘ ਜੀ ਆ ਚਾਚਾ ਜੀ, ਮੰਗਾ ਸਿੰਘ ਭੁੱਲਰ, ਜਗਰਾਜ ਸਿੰਘ, ਭੋਲੂ ਬਾਈ ਆ ਸਾਰੇ ਬਾਈ, ਤਾਂ ਕਾਲੀ ਬਾਈ ਤੇ ਉਹ ਅੰਕਲ, ਇੱਧਰ ਆਓ ਅੰਕਲ ਜੀ ਤੁਸੀਂ। ਇਹਨਾਂ ਨੂੰ ਕਾਫੀ ਟਾਈਮ ਹੋ ਗਿਆ, ਇਹਨਾਂ ਨੂੰ ਸਾਡੇ ਨਾਲ ਡੇਲੀ ਆ ਕੇ ਹੈਲਪ ਕਰਾਉਂਦੇ ਆ, ਤਾਂ ਆਪਦੇ ਪੋਤੇ ਪੋਤੀਆਂ ਨੂੰ ਨਾਲ ਲੈ ਕੇ ਆਉਂਦੇ ਆ। ਇਸੇ ਤਰ੍ਹਾਂ ਬੇਨਤੀ ਹੈ ਸਾਰੇ ਮਾਂ ਪਿਓ ਨੂੰ, ਜਿੰਨੇ ਵੀ ਪੇਰੈਂਟਸ ਸੁਣਦੇ ਆ ਸਾਡੇ ਮੀਡੀਆ ਰਾਹੀਂ, ਤਾਂ ਇਹਨਾਂ ਵਾਂਗੂ ਆਪਦੇ ਬੱਚਿਆਂ ਨੂੰ ਨਾਲ ਲਿਆ ਕੇ ਨਾਲੇ ਤਾਂ ਉਹਨਾਂ ਦੀ ਨਿਗਾਹ ਰੱਖੋ, ਨਾਲੇ ਉਹਨਾਂ ਨੂੰ ਗਰਾਊਂਡ ਦੇ ਵਿੱਚ ਖੜਾਓ, ਨਾਲੇ ਪਲੇਅਰਾਂ ਦੀ ਹੈਲਪ ਕਰੋ, ਉਹਨਾਂ ਦਾ ਹੌਸਲਾ ਵਧਾਓ, ਉਹਨਾਂ ਨੂੰ ਖੁਸ਼ੀ ਸਾਂਝੀ ਕਰੋ। ਤਾਂ ਇਸੇ ਤਰ੍ਹਾਂ ਸਾਰੇ ਆਉਂਦੇ ਆ, ਬਾਈ ਕਾਲਾ ਜੀ ਆ, ਬਾਈ ਚਾਂਦੀ ਵਰਗੇ ਆ, ਪੁਰਾਣੇ ਪਲੇਅਰ ਆਪਣੇ ਜਿੰਨੇ ਵੀ ਖੜੇ ਆ, ਬਾਈ ਸੀਤੇ ਵਰਗੇ, ਤਾਂ ਇਹਨਾਂ ਦਾ ਅਸੀਂ ਬਹੁਤ, ਇੱਕ ਰਾਂਝਾ ਫੌਜ, ਅੱਗੇ ਆਓ ਬਾਈ ਜੀ।
ਆ ਜਾ, ਆ ਜਾ ਮਾੜਾ।
ਅੱਗੇ ਆਓ ਅੱਗੇ। ਤਾਂ ਇੱਕ ਬਹੁਤ ਖੁਸ਼ੀ ਦੀ ਗੱਲ ਹੈ, ਅਸੀਂ ਸਦਾ ਹੀ ਕੈਂਪ ਵੱਲੋਂ, ਬੱਚਿਆਂ ਵੱਲੋਂ ਇਹਨਾਂ ਦੇ ਰਿਣੀ ਰਵਾਂਗੇ। ਬਾਈ ਰਾਂਝਾ ਫੌਜੀ ਤੇ ਬਾਈ ਲੱਭੀ ਫੌਜੀ, ਜਿੱਦਾਂ ਦਾ ਆਪਣਾ ਕੈਂਪ ਚੱਲਿਆ, ਉਦਣ ਤੋਂ ਹੀ ਇਹਨਾਂ ਦੀ ਸੇਵਾ ਚੱਲ ਰਹੀ ਹੈ ਕੈਂਪਰਾਂ ਦੀ। 10 ਤੋਂ 15 ਕੈਂਪਰ ਡੇਲੀ ਲੱਗ ਜਾਂਦੇ ਆ। ਤਾਂ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਬਾਈ ਇਹਨਾਂ ਦਾ, ਤਾਂ ਜਿਹੜੇ ਇੰਨੀ ਵੱਡੀ ਸੇਵਾ ਕਰ ਰਹੇ ਆ। ਤਾਂ ਜਿਹੜੀ ਇਹ ਗਰਾਊਂਡ ਦੀ ਸੇਵਾ ਕਿਸੇ ਕਿਸੇ ਦੇ ਕਰਮਾਂ 'ਚ, ਲੋਕ ਲੱਖਾਂ ਕਰੋੜਾਂ ਰੁਪਏ ਚੱਕੀ ਫਿਰਦੇ ਆ, ਪਰ ਗਰਾਊਂਡ ਵਾਸਤੇ 1 ਰੁਪਿਆ ਨਹੀਂ ਕੱਢ ਸਕਦੇ। ਤਾਂ ਇਹਨਾਂ ਕੋਲ ਜ਼ਿਆਦਾ, ਮੈਂ ਨਹੀਂ ਕਹਿੰਦਾ ਵੀ ਇਹਨਾਂ ਕੋਲ 2 ਨੰਬਰ ਦਾ ਪੈਸਾ, ਪਰ ਉਹਦੇ ਵਿੱਚੋਂ ਵੀ ਬੱਚਿਆਂ ਨਾਲ ਖੁਸ਼ੀ ਸਾਂਝੀ ਕਰਦੇ ਆ। ਇਸੇ ਤਰ੍ਹਾਂ ਸਾਰੇ ਪਿੰਡ ਨੂੰ ਬੇਨਤੀ ਹੈ ਕਿ ਇਸ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ, ਵੱਧ ਤੋਂ ਵੱਧ ਕੈਂਪ ਦੀ ਸਪੋਰਟ ਕਰੋ। ਇਸੇ ਤਰ੍ਹਾਂ ਆ ਕੇ ਸਾਡੇ ਪਲੇਅਰਾਂ ਨਾਲ ਮਿਲ ਕੇ, ਕੋਈ ਕਿਸੇ ਨਾਲ ਈਰਖਾ ਦਵੈਤ ਨਹੀਂ, ਕੋਈ ਕਿਸੇ ਨਾਲ ਬਈ ਗੁੱਸਾ ਨਹੀਂ। ਕਿਸੇ ਵੀ ਟੀਮ 'ਚੋਂ ਖੇਡਦਾ, ਚਾਹੇ ਉਹ ਫੁੱਟਬਾਲ ਦਾ ਪਲੇਅਰ ਹੈ, ਚਾਹੇ ਵਾਲੀਬਾਲ ਦੇ ਹੈ, ਚਾਹੇ ਕ੍ਰਿਕਟ ਦੇ, ਕਿਸੇ ਵੀ ਟੀਮ ਦੇ ਪਲੇਅਰ ਹੈ, ਤਾਂ ਇਹ ਸਾਰਿਆਂ ਨੂੰ ਇੱਥੇ ਜੀ ਆਇਆਂ ਨੂੰ ਕਹਿੰਦੇ ਆ। ਜੋ ਵੀ ਆਊਗਾ, ਸਾਰਿਆਂ ਦੀ ਅਸੀਂ ਰਿਸਪੈਕਟ ਕਰਦੇ ਆ। ਤਾਂ ਇਹੀ ਖੁਸ਼ੀ ਦੇ ਪਲਾਂ ਨਾਲ ਅਸੀਂ ਸਾਰੇ ਵੀਰਾਂ ਦਾ ਧੰਨਵਾਦ ਕਰਾਂਗੇ। ਇਹਨਾਂ ਦੇ ਬੇਟੇ ਨੂੰ, ਇਹਨਾਂ ਦੇ ਜਸਵੀਰ ਸਿੰਘ ਦੇ ਨੂੰ ਤੇ ਚਾਚਾ ਲਛਮਣ ਸਿੰਘ ਜੀ ਦੇ ਪੋਤੇ ਨੂੰ ਦੁਬਾਰਾ ਫੇਰ ਅਸੀਂ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਆ। ਪ੍ਰਮਾਤਮਾ ਲੰਬੀ ਉਮਰ ਕਰੇ। Thank you ਬਾਈ।